ਦੇਸ਼ ਵਿਦੇਸ਼ਾਂ 'ਚ ਬੈਠੇ ਸਾਰਿਆਂ ਨੂੰ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਦੀਆਂ ਪੀਟੀਸੀ ਦੇ ਸਮੂਹ ਪਰਿਵਾਰ ਵੱਲੋਂ ਬਹੁਤ-ਬਹੁਤ ਵਧਾਈਆਂ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਪੀਟੀਸੀ ਦਾ ਇੱਕ ਖਾਸ ਉਪਰਾਲਾ ਕਕਾਰ ਸਾਡੀ ਪਛਾਣ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੰਗੇ ਬਾਰੇ ਕੰਗਾ ਇਸ ਤਰ੍ਹਾਂ ਗੁਰੂ ਪਾਤਸ਼ਾਹ ਨੇ ਸਿੱਖਾਂ ਦੀ ਝੋਲੀ ਪਾਇਆ ਕੰਗੇ ਦਾ ਮਹੱਤਵ ਕੀ ਹੈ ਜੀ ਹਾਂ ਕੰਗਾ ਕਿਵੇਂ ਸਾਡੇ ਪੰਜ ਕਕਾਰਾਂ ਦੇ ਵਿੱਚ ਸ਼ਾਮਲ ਹੋਇਆ ਇਹਦੇ ਬਾਰੇ ਗੱਲਬਾਤ ਕਰਨ ਲਈ ਸਿੱਖ ਪੰਥ ਦੇ ਮਾਨ ਵਿਦਵਾਨ ਸਾਡੇ ਅੱਗੇ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਰਾਮ ਦਿਵਾਲੀ ਤੁਹਾਡੇ ਰूबरू ਕਰਨ ਜਾ ਰਹੇ ਆ ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਅਸੀਂ ਪੰਜ ਕਕਾਰਾਂ ਦੀ ਗੱਲ ਕਰਦੇ ਆ ਖਾਲਸੇ ਦੀ ਵਡਦੀ ਸਿੱਖਾਂ ਦੀ ਵਡਦੀ ਪੰਜ ਕਕਾਰਨ ਧਰਨ ਵਡਦੀ ਕੰਗਾ ਜਿਨ੍ਹਾਂ ਦੇ ਵਿੱਚੋਂ ਇੱਕ ਕਕਾਰ ਹੈ ਅੱਜ ਕੰਗਾ ਨੂੰ ਤੁਸੀਂ ਕਿਵੇਂ ਸਬੋਧਨ ਕਰੋਗੇ ਕੰਗਾ ਕਿਵੇਂ ਅੱਜ ਸਿੱਖਾਂ ਦੇ ਵਿੱਚ ਸਤਕਾਰਿਆ ਗਿਆ ਗੁਰੂ ਪਾਸ਼ਾਣ ਕਿਵੇਂ ਸਿੱਖਾਂ ਦੀ ਝੋਲੀ ਪੰਜ ਕਕਾਰਾਂ ਵਿੱਚ ਕੰਗਾ ਸ਼ਾਮਲ ਕੀਤਾ ਵੀਰ ਜੀਓ ਜਦੋਂ ਅਸੀਂ ਕੰਗੇ ਦੀ ਗੱਲ ਕਰਦੇ ਹਾਂ ਤੇ ਦਰਅਸਲ ਭਾਵੇਂ ਕਿ ਪ੍ਰਤੱਖ ਰੂਪ 'ਚ ਪੰਜ ਕਕਾਰੀ ਵਰਦੀ 'ਚ ਲਾਜ਼ਮੀ ਰੂਪ 'ਚ ਉਹ ਸਾਨੂੰ 1699 ਦੀ ਵਿਸਾਖੀ ਨੂੰ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਜੀ ਪਰ ਕੰਗਾ ਇਹਦੇ ਦੋ ਤਿੰਨ ਪੱਖ ਮੈਂ ਮੰਨਦਾ ਜੋ ਮੈਨੂੰ ਲੱਗਾ ਕਿ ਜਿੱਥੇ ਇੱਕ ਇਹ ਇੱਕ ਵਸਤੂ ਆ ਇੱਕ ਪਦਾਰਥ ਆ ਉਹਦੇ ਨਾਲ ਨਾਲ ਇਹ ਇੱਕ ਨਾਮ ਹੋਣ ਦੇ ਨਾਲ ਨਾਲ ਕਿਰਿਆ ਵੀ ਆ ਤੇ ਕਿਰਿਆ ਤੋਂ ਅੱਗੇ ਇੱਕ ਸੰਕਲਪ ਤੱਕ ਦਾ ਸਫ਼ਰ ਵੀ ਆ। ਕੀ ਬਾਤ ਆ ਬਹੁਤ ਖੂਬ। ਤੇ ਜਿਹੜਾ ਸਾਡੇ ਕੋਲ ਗੁਰੂ ਸਾਹਿਬ ਜੀ ਨੇ 1699 ਦੀ ਵਿਸਾਖੀ ਨੂੰ ਲਾਜ਼ਮੀ ਇਕਰਾਰ ਦਿੱਤਾ ਕੰਗੇ ਨੂੰ ਜੀ। ਉਹ ਦਰਅਸਲ ਇੱਕ ਸੰਕਲਪ ਪ੍ਰੂਜ ਲਾਜ਼ਮੀ ਇਕਰਾਰ ਦਿੱਤਾ ਕਿ ਅਸੀਂ ਇਸ ਸੰਕਲਪ ਤੋਂ ਕਦੇ ਵੀ ਹੂਣੇ ਨਹੀਂ ਹੋ ਸਕਦੇ। ਅਸੀਂ ਇਤੋਂ ਬਾਹਰੇ ਨਹੀਂ ਹੋ ਸਕਦੇ। ਅਸੀਂ ਇਸ ਸੰਕਲਪ ਦੇ ਦਾਇਰੇ ਚ ਹੀ ਰਹਿ ਕੇ ਆਪਣੀ ਰਹਿਤ ਨੂੰ ਢਾਲਣਾ ਆ ਜੀ ਤੇ ਆਪਣੀ ਰਹਿਣੀ ਬਹਿਣੀ ਓਦਾਂ ਦੀ ਬਣਾ ਕੇ ਰੱਖਣੀ ਆ ਜਿਵੇਂ ਤੁਸੀਂ ਗੱਲ ਕੀਤੀ ਤੇ ਮੈਨੂੰ ਲੱਗਦਾ ਸ਼ੁਰੂਆਤ ਕਰਨੀ ਚਾਹੀਦੀ ਆ ਕਿ ਜਿਵੇਂ ਮੰਨ ਲਓ ਇੱਕ ਵਸਤੂ ਰੂਪ ਚ ਇੱਕ ਚੀਜ਼ ਦੂਰੂਪ ਚ ਇਹਨੂੰ ਆਪਾਂ ਜੇ ਸਮਝਣ ਦਾ ਯਤਨ ਕਰ ਲਈਏ ਕੰਗੇ ਦੀ ਜਿਹੜੀ ਬਣਤਰ ਆ ਨਾ ਉਹ ਮੈਨੂੰ ਲੱਗਦਾ ਇਦਾਂ ਦੀ ਆ ਵੀ ਉਹਦੇ ਵਿੱਚ ਦੰਦੇ ਵੀ ਆ ਤੇ ਦੰਦਿਆਂ ਦੇ ਵਿੱਚ ਜਿਹੜਾ ਉਹ ਵਿਥ ਵੀ ਆ ਗੈਬ ਵੀ ਆ ਬਿਲਕੁਲ ਸਿੱਖ ਦੀ ਜ਼ਿੰਦਗੀ ਵੀ ਦਰਸਲ ਕੰਗੇ ਰਗੀਆ ਉਹ ਇਦਾਂ ਕਿ ਬਤੌਰ ਇੱਕ ਵਸਤੂ ਰੂਪ ਚ ਤੇ ਉਹ ਇੱਕ ਲੱਕੜ ਦੀ ਬਣੀ ਹੋਈ ਚੀਜ਼ ਆ ਨਾ ਜੀ ਤੇ ਸਿੱਖ ਜਿਹੜਾ ਉਹਦੇ ਕੋਲ ਇਦਾਂ ਦਾ ਪੈਣਾ ਆ ਗੁਰਸਿੱਖੀ ਮਾਰਗ ਦਾ ਵੀ ਜਦੋਂ ਆਪਾਂ ਕੰਗਾ ਕੇਸਾਂ ਚ ਕਰਦੇ ਆ ਤੇ ਜਿਹੜੇ ਦੰਦੇ ਨੇ ਉਹ ਸਾਡੇ ਸਰੀਰ ਦੀ ਜਿਹੜੀ ਸਿਰ ਦੀ ਜਿਹੜੀ ਚਮੜੀ ਆ ਸਾਡਾ ਖੋਪਰ ਆ ਉਹਦੇ ਨਾਲ ਰਗੜ ਬਣਾਉਂਦੇ ਆ ਸਿੱਖ ਜਿਹੜਾ ਵਾ ਉਹ ਇਦਾਂ ਹੀ ਆ ਉਹ ਧਰਾਤਲ ਤੋਂ ਉਹਦੇ ਪੈਰ ਨਹੀਂ ਉੱਠਦੇ ਕਦੀ ਮਤਲਬ ਜਿसरी ਨੂੰ ਗੁਰੂ ਸਾਹਿਬ ਜੀ ਨੇ ਸੰਸਾਰ ਆਖਿਆ ਜਿੱਦਾਂ ਕੰਗਾ ਖੁਬਕੇ ਵੀ ਚੱਲਦਾ ਆ ਪਰ ਵਿਥ ਵੀ ਆ ਸਿੱਖ ਵੀ ਜਿਹੜਾ ਨਾ ਇਦਾਂ ਹੀ ਇਸ ਦੁਨੀਆ 'ਚ ਖੁਬਕੇ ਵੀ ਰਹਿੰਦਾ ਪਰ ਇੱਕ ਵਿਥ ਬਣਾ ਕੇ ਵੀ ਰਹਿੰਦਾ ਕੰਗਾ ਜਦੋਂ ਹਾਂਜੀ ਸੰਸਾਰ ਨਾਲੋਂ ਉਹ ਵਿਥ ਕਾਦੇ ਲਈ ਬਣਾਉਂਦਾ ਕਿਉਂਕਿ ਉਹ ਉਸ ਜਗ੍ਹਾ ਕੁਛ ਨਾ ਕੁਛ ਉਹਦੇ ਕੋਈ ਸਪੇਸ ਉਹਦੇ ਟਾਈਮ ਦੀ ਉਹਦੇ ਆਪਣੇ ਕਿਰਦਾਰ ਦੀ ਉਹਦੀ ਰੋਜ਼ ਮਰਾਦੀ ਜ਼ਿੰਦਗੀ ਦੇ ਕਾਰਵਿਹਾਰਾਂ ਦੇ ਵਿੱਚ ਉਹ ਸਪੇਸ ਚਾਹੀਦੀ ਆ ਪਰਮਾਤਮਾ ਦੇ ਲਈ ਜੀ ਤਾਂ ਕਿ ਮੈਂ ਧਰਮ ਦੇ ਮਾਰਗ ਤੇ ਵੀ ਅੱਗੇ ਜਿਹੜਾ ਉਹ ਚੱਲਦਾ ਰਹਾ ਮੇਰੇ ਵਿੱਚ ਕਿਤੇ ਰੋਕ ਨਾ ਆਵੇ ਮੇਰੇ ਵਿੱਚ ਠਹਿਰਾ ਨਾ ਆ ਜਾਵੇ ਮੈਂ ਰੁਕ ਨਾ ਜਾਵਾਂ ਕਿਤੇ ਇਹ ਤਾਂ ਹੈ ਆ ਫਿਲਾਸਫੀ ਪੱਕ ਹਾਂਜੀ ਕੰਗੇ ਦੀ ਬੰਤਨ ਤੁਸੀਂ ਬੜਾ ਸੋਹਣਾ ਢੰਗ ਨਾਲ ਬਿਆਨ ਕੀਤਾ ਜਦੋਂ ਅਸੀਂ ਇਤਿਹਾਸਕ ਤੱਥਾਂ ਨੂੰ ਫਰੋਲਦੇ ਹਾਂ ਇਤਿਹਾਸਕ ਪਰਤਾਂ ਨੂੰ ਅਸੀਂ ਸੰਗਤ ਦੇ ਲਈ ਰੂਪਨ ਕਰਦੇ ਹਾਂ ਤੇ ਬੜੀਆਂ ਕੋਟੇਸ਼ਨਾਂ ਸਾਡੇ ਸਾਹਮਣੇ ਆਉਂਦੀਆਂ ਨੇ ਹਾਂਜੀ ਕੰਗਾ ਦੋਨੋਂ ਵਕਤ ਕਰ ਪਾਗ ਚੁੰਨੇ ਕਰ ਬੰਦੇ ਹਾਂਜੀ ਕੀ ਕਲਕੀ ਤਰਪਾਸ਼ਾ ਤੋਂ ਪਹਿਲਾਂ ਕੰਗਾ ਹੋਂਦ ਵਿੱਚ ਨਹੀਂ ਸੀ ਕਿਉਂਕਿ ਕੇਸ ਤਾਂ ਸੀਗੇ ਮਨੁੱਖੀ ਚਾਤੀ ਦੇ ਬਿਲਕੁਲ ਜੀ ਗੁਰੂ ਪਾਤਸ਼ਾਹ ਜੀ ਦਾ ਸਾਨੂੰ ਪੰਗਾਣੀ ਦੇ ਜੁੱਧ ਦਾ ਵੀਰਵਾ ਮਿਲਦਾ ਕਿ ਜਦੋਂ ਗੁਰੂ ਸਾਹਿਬ ਜੀ ਪੰਗਾਣੀ ਦੇ ਜੁੱਧ ਤੋਂ ਬਾਅਦ ਆਪਣੇ ਦਰਬਾਰ ਵਿੱਚ ਨਹੀਂ ਆਪਣੀ ਰੋਜ਼ਮਰਾਂ ਦੀ ਜ਼ਿੰਦਗੀ ਵਿੱਚ ਨਹੀਂ ਪੀਰ ਬੁੱਧੂ ਸ਼ਾਹ ਜੀ ਲਾਗੇ ਨੇ ਤੇ ਪਾਤਸ਼ਾਹ ਜੀ ਖੁਸ਼ੀ ਦੇ ਘਰ ਚ ਆਉਂਦੇ ਨੇ ਰਹਿਮਤ ਵਰਸਾਉਂਦੇ ਨੇ ਤਰੁੱਟਦੇ ਨੇ ਤੇ ਪੀਰ ਜੀ ਨੂੰ ਬਚਨ ਫਰਮਾਉਂਦੇ ਨੇ ਕਿ ਕੁਝ ਮੰਗਣਾ ਤਾਂ ਮੰਗੋ ਪੀਰ ਜੀ ਰੱਬੀ ਇਲਹਾਮ ਦੇ ਮਾਲਕ ਪਰਮਾਤਮਾ ਖੁਦਾ ਦੀ ਇਬਾਦਤ ਵਿੱਚ ਭਿੱਜੀ ਹੋਈ ਉਹਨਾਂ ਨੇ ਇੱਕ ਡਿਮਾਂਡ ਕੀਤੀ ਪਾਤਸ਼ਾਹ ਤੁਸੀਂ ਹੁਣੇ ਹੀ ਕੇਸ ਵਾਰ ਘਟਿਓ ਤੇ ਜਿਹੜਾ ਕੰਗਾ ਤੁਹਾਡੇ ਕੰਗਾ ਤੇ ਕੇਸ ਅੜੇ ਨੇ ਇਹ ਚੋਲੀ ਪਾ ਦਿਓ ਇਹ ਮੇਰੀ ਚੋਲੀ ਪਾ ਦਿਓ ਕੀ ਬਾਤ ਹੈ ਬਹੁਤ ਖੈਰ ਇਹਦਾ ਮਤਲਬ ਗੁਰੂ ਸਾਹਿਬ ਜੀ ਨੇ ਭੰਗਾਣੀ ਦਾ ਜੁੱਧ ਜਿਹੜਾ 1686 ਈਸਵੀ ਵਿੱਚ ਹੁੰਦਾ ਉਸ ਵੇਲੇ ਗੁਰੂ ਸਾਹਿਬ ਜੀ ਦੇ ਕੇਸਾਂ ਵਿੱਚ ਕੰਗਾ ਮੌਜੂਦ ਸੀ ਕੱਲਾ ਸਾਨੂੰ 1699 ਦੀ ਵਿਸਾਖੀ ਨੂੰ ਹੀ ਇਹਨੂੰ ਨਹੀਂ ਦਿੱਤਾ ਪਹਿਲਾਂ ਵੀ ਮੌਜੂਦ ਸੀ ਲਾਜ਼ਮੀ ਕਰਾਰ ਦਿੱਤਾ ਕਿ ਇਹ ਲਾਜ਼ਮ ਹੈ ਕਿ ਸਾਡੀ ਰਹਿਣੀ ਬਹਿਣੀ ਦਾ ਅੰਗ ਹੋਵੇ ਤੇ ਉਸ ਵੇਲੇ ਕਿੰਨੀ ਵੱਡੀ ਨਿਆਮਤ ਸੀ ਤੇ ਇਥੋਂ ਕੰਗੇ ਦੀ ਇੱਕ ਪਦਾਰਥ ਰੂਪ ਵਿੱਚ ਜਿਹੜੀ ਆ ਤੇ ਸੰਕਲਪ ਰੂਪ ਚ ਵੀ ਜਿਹੜੀ ਉਹਦੀ ਅਹਿਮੀਅਤ ਆ ਮਹੱਤਵ ਆ ਉਹ ਪਤਾ ਲੱਗਦਾ ਕਿ ਪੀਰ ਜੀ ਨੇ ਕੀ ਮੰਗਿਆ ਤੇ ਗੁਰੂ ਸਾਹਿਬ ਜੀ ਨੇ ਵੀ ਕੀ ਦਿੱਤਾ ਕੀ ਦਿੱਤਾ ਪੀਰ ਜੀ ਨੂੰ ਉਸ ਵਕਤ ਦੀ ਸਭ ਤੋਂ ਵੱਡੀ ਜੋ ਉਹਨਾਂ ਦੇ ਸਾਹਮਣੇ ਸੀ ਸਭ ਤੋਂ ਵੱਡੀ ਨਿਆਮਤ ਉਹਨਾਂ ਨੂੰ ਹੀ ਲੱਗੀ ਗੁਰੂ ਸਾਹਿਬ ਜੀ ਦੇ ਮੂਹੇ ਮੁਬਾਰਕ ਕਿ ਇਸ ਉਹਨਾਂ ਦੇ ਉਹ ਜਿਸ ਗੰਗੇ ਚੜੇ ਸੀ ਕਹਿੰਦੇ ਜੀ ਇਹ ਮੈਨੂੰ ਇੰਦਾ ਮੇਰੀ ਝੋਲੀ ਪਾ ਦਿਓ ਤੇ ਗੁਰੂ ਸਾਹਿਬ ਜੀ ਨੇ ਇੱਕ ਸਰੋਪਾਉ ਦੀ ਦਾਤ ਵੀ ਉਹਨਾਂ ਨੂੰ ਬਖਸ਼ਿਸ਼ ਕੀਤੀ ਮਤਲਬ ਪਦਾਰਥ ਰੂਪ ਵਿੱਚ ਜਿੰਨੇ ਇਸ ਚੀਜ਼ ਨੂੰ ਸਮਝਿਆ ਸੰਕਲਪ ਨੂੰ ਸਮਝਾਉ ਪਦਾਰਥ ਰੂਪ ਵਿੱਚ ਇਹਦੀ ਅਹਿਮਤ ਨੂੰ ਸਮਝੇਗਾ ਫਿਰ ਸਾਨੂੰ ਕਦੇ ਵੀ ਇਸ ਤਰ੍ਹਾਂ ਦੀ ਜਿਹੜੀ ਆ ਨਾ ਦਲੀਲबाजी ਕਿ ਮੈਂ ਕੰਗਾ ਕਿਉਂ ਰੱਖਾਂ ਜਾਂ ਕਿਸੇ ਵੇਲੇ ਬੰਦਾ ਜਦੋਂ ਆਲਸ ਸੁਪਣਾ ਵਰਤਦਾ ਵੀ ਚਲ ਕੋਈ ਨਹੀਂ ਕਿ ਇਸ ਵਾਰ ਇਹਨੇ ਤੇ ਕੰਗਾ ਕਿਤੇ ਉਹ ਆਪਾਂ ਰੱਖ ਦਿੱਤਾ ਤੇ ਕੇਸਾਂ 'ਚ ਨਾੜ ਆਇਆ ਕਈ ਵਾਰ ਬੰਦੇ ਨੂੰ ਭੁੱਲ ਜਾਂਦਾ ਜਿੰਨੇ ਸੰਕਲਪ ਰੂਪ ਵਿੱਚ ਇਹਨੂੰ ਸਮਝ ਆਇਆ ਉਹ ਫਿਰ ਇਹਨੂੰ ਕਦੀ ਆਪਣੇ ਤੋਂ ਜੁਦਾ ਨਹੀਂ ਕਰੇਗਾ ਉਹ ਆਪਣੇ ਨਾਲ ਰੱਖੇਗਾ ਉਹ ਮੰਨ ਜਾਏਗਾ ਕਿ ਪਾਤਸ਼ਾਹ ਹੁਕਮ ਮੰਨਿਆ ਹੋਇਆ ਪ੍ਰਮਾਨ ਤਾਂ ਖਸਮੇ ਕਾ ਮਹਿਲ ਪਾਸੀ ਸੀ ਤੁਹਾਡਾ ਹੁਕਮ ਆ ਤੇ ਮੈਨੂੰ ਇਹਦੇ ਤੇ ਕੋਈ ਹੀਲ ਉਜਿਤਨੀ ਆ ਬਸ ਮੇਰਾ ਸਿਰ ਝੁਕਦਾ ਹੈ ਕਿ ਮੈਂ ਇਹਨੂੰ ਆਪਣੀ ਕੇਸਾਂ ਚ ਆਪਣੇ ਸਰੀਰ ਦੇ ਨਾਲ ਲਾ ਕੇ ਰੱਖਣਾ ਆ ਅੱਜ ਦੇ ਮਾਡਰਨ ਯੁੱਗ ਵਿੱਚ ਸਭ ਕੁਝ ਨਵਾਂ ਹੁੰਦਾ ਜਾ ਰਿਹਾ ਹੈ ਹਾਂਜੀ ਚੇਂਜ ਹੁੰਦਾ ਜਾ ਰਿਹਾ ਹੈ ਕੰਗਾ ਕਿਸ ਧਾਤ ਦਾ ਹੋਣਾ ਚਾਹੀਦਾ ਜਿਹੜਾ ਕੇਸਾ ਚ ਰੱਖਿਆ ਜਾਣਾ ਚਾਹੀਦਾ ਦੇਖੋ ਮੈਨੂੰ ਲੱਗਦਾ ਜੀ ਕਿ ਮੈਂ ਬਹੁਤ ਸਾਰੇ ਪੱਖ ਜਿੰਨੀ ਕਿ ਮੈਨੂੰ ਮਾਲਕ ਨੇ ਅਕਲ ਦਿੱਤੀ ਹੈ ਕਿ ਗੁਰੂ ਸਾਹਿਬ ਜੀ ਨੇ ਸਿੱਖ ਸਿਧਾਂਤ ਜਦੋਂ ਬਖਸ਼ਿਸ਼ ਕੀਤੀ ਮਾਰਿਆ ਸਿਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਇਸ ਨਿਰਮਲ ਪੰਥ ਨੂੰ ਨਾ ਤਾਂ ਰਾਜਨੀਤਿਕ ਅਜ਼ਾਰੇਦਾਰੀ ਦੀ ਜਿਹੜੀ ਆ ਉਹ ਹੱਥ 'ਚ ਰਹਿਣ ਦਿੱਤਾ ਜੀ ਨਾ ਧਾਰਮਿਕ ਆਗੂਆਂ ਦੀ سرمਾਈਦਾਰੀ 'ਚ ਇਹਨੂੰ ਸ਼ਾਮਲ ਹੋਣ ਦਿੱਤਾ ਤੇ ਨਾ ਹੀ ਕਿਸੇ ਹੋਰ ਵਰਗ ਨੂੰ ਜਿਹੜੀ ਇਕਾਧਿਕਾਰ ਦਿੱਤਾ ਵੀ ਇਹ ਸਿਰਫ ਤੁਹਾਡਾ ਹੀ ਹੈ ਜੀ ਇਦਾਂ ਹੁੰਦਾ ਤਾਂ ਸ਼ਾਇਦ ਜਿਹੜਾ ਗੁਰੂ ਸਾਹਿਬ ਜੀ ਨੇ ਇਨੀ ਸੀ ਰਾਜੀ ਉਪਜਾਉ ਉਹ ਵਾਲੀ ਜਿਹੜੀ ਨਿਆਮਤ ਆ ਸਾਡੇ ਤੇ ਮਿਹਰ ਨਾਲ ਸ਼ਾਇਦ ਨਾ ਕਰਦੇ ਠੀਕ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਧਰਾਤਲ ਤੇ ਰਹਿਣ ਵਾਲੇ ਲੋਕਾਂ ਦਾ ਧਰਮ ਬਣਾਇਆ ਹਵਾ ਵਿੱਚ ਉੱਡਦੇ ਫਿਰਦੇ ਫਲਸਫੀਆਂ ਦੇ ਅੰਬਾਰਾਂ ਦੇ ਅੰਬਰਾਂ 'ਚ ਉਡਾਰੀਆਂ ਮਾਰਨ ਵਾਲਿਆਂ ਨੂੰ ਗੁਰੂ ਸਾਹਿਬ ਜੀ ਨੇ ਇਹ ਧਰਮ ਦੀ ਵਾਗ ਡੋਰ ਨਹੀਂ ਦਿੱਤੀ ਜੀ ਤੇ ਜਦੋਂ ਅਸੀਂ ਕੰਗੇ ਦੀ ਗੱਲ ਕਰਦੇ ਆਂ ਤੇ ਸਾਨੂੰ ਹਾਥੀ ਦੰਦ ਦੇ ਕੰਗੇ ਵਗੈਰਾ ਦਾ ਜ਼ਿਕਰ ਮਿਲਦਾ ਤੇ ਵਰਜ਼ਨਾ ਵੀ ਕੀਤੀ ਗਈ ਵੀ ਕੰਗਾ ਜਿਹੜਾ ਉਹ ਲੱਕੜ ਦਾ ਹੋਵੇ ਮੈਨੂੰ ਲੱਗਦਾ ਇਸ ਕਰਕੇ ਲੱਗਦਾ ਕਿ ਗੁਰੂ ਸਾਹਿਬ ਜੀ ਜਦਾਂ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰਚੀ ਤੇ ਜਿਹੜੀ ਲੋਕ ਬਾਣੀ ਸੀਗੀ ਉਹਦੇ ਵਿੱਚ ਸਾਰੀ ਦੀ ਸਾਰੀ ਬਾਣੀ ਦਾ ਉਚਾਰਨ ਕੀਤਾ ਗਿਆ ਜਿਹੜੀ ਦੇਵਤਿਆਂ ਦੀ ਬਾਣੀ ਮੰਨੀ ਜਾਂਦੀ ਸੀ ਵੇਦ ਗ੍ਰੰਥ ਆਦਿ ਜਿਸ ਭਾਸ਼ਾ ਚ ਲਿਖੇ ਜਾਂਦੇ ਸੀ ਗੁਰੂ ਸਾਹਿਬ ਜੀ ਨੇ ਆਪਣੀ ਲਿਖਤ ਨੂੰ ਉਹਦੇ ਵਿੱਚ ਨਹੀਂ ਰੱਖਿਆ ਕਿਉਂਕਿ ਇਹ ਲੋਕ ਬਾਣੀ ਨਹੀਂ ਸੀ ਲੋਕ ਬਾਣੀ ਨਹੀਂ ਸੀ ਤਾਂ ਕਿ ਲੋਕਾਂ ਨੂੰ ਸਮਝ ਆਵੇ ਇਸ ਲਈ ਧਰਾਤਲ ਨਾਲ ਜੁੜੇ ਹੋਏ ਲੋਕਾਂ ਦੇ ਕੋਲ ਲੱਕੜ ਜਿਹੜੀ ਸੀ ਉਹ ਆਮ ਉਹਨਾਂ ਦੀ ਪਹੁੰਚ ਵਿੱਚ ਸੀ ਤੇ ਗੁਰੂ ਸਾਹਿਬ ਜੀ ਨੇ ਲੱਕੜ ਦਾ ਹੀ ਕੰਗਾ ਜਿਹੜਾ ਨਾ ਉਹਨੂੰ ਪ੍ਰਵਾਨਗੀ ਦੇ ਕੇ ਤਾਂ ਕਿ ਹਰ ਬੰਦੇ ਦੀ ਜ਼ਿੰਦਗੀ ਦਾ ਉਹ ਅੰਗ ਬਣ ਜਾਵੇ ਅੱਜ ਵੀ ਸਾਡੇ ਚ ਕਿੰਨੇ ਕੁ ਲੋਕ ਨੇ ਜਿਹੜੇ ਹਾਥੀ ਦੰਦ ਦੀ ਮਤਲਬ ਕੀਮਤੀ ਸਮਝ ਜਾਂਦੇ ਉਹ ਸਤਾਤ ਦੇ ਜਿਹੜੇ ਆ ਉਹਨੂੰ ਅਪਣਾ ਸਕਣ ਇਸ ਲਈ ਲੱਕੜ ਦਾ ਜਿਹੜਾ ਉਹ ਕੰਗਾ ਜਿਹੜਾ ਉਹ ਗੁਰੂ ਸਾਹਿਬ ਜੀ ਨੇ ਸਾਨੂੰ ਪ੍ਰਵਾਨ ਕਰਕੇ ਦਿੱਤਾ ਅਕਸਰ ਹੀ ਵੇਖਿਆ ਜਾਂਦਾ ਹੈ ਕਹਿੰਦੇ ਨੇ ਕੇਸਾਂ ਚ ਕੰਗਾ ਰੱਖਣ ਦੀ ਲੋੜ ਨਹੀਂ ਜੇਬ ਚ ਪਾ ਲਓ ਜਾਂ ਸ਼ੀਰ ਸਾਬ ਦੇ ਨਾਲ ਕੰਕਾ ਬਨ ਲਿਆ ਜਾਵੇ ਹਾਂਜੀ ਕੀ ਇਹ ਪੰਜ ਕਕਾਰਾਂ ਦੀ ਤੋਹੀਨੀ ਜਾਂ ਜਿੱਥੇ ਮਰਿਆਦਾ ਨੂੰ 6 ਵਜਨ ਦੀ ਕੋਈ ਗਲਤ ਨਹੀਂ ਆਉਂਦੀ। ਵੀਰ ਜੀ ਇਹਦੇ ਲਈ ਨਾ ਮੈਂ ਜਿੱਥੋਂ ਸ਼ੁਰੂਆਤ ਕੀਤੀ ਸੀ ਵੀ ਇੱਕ ਨਾਮ ਰੂਪ ਵਿੱਚ ਇੱਕ ਪਦਾਰਥ ਰੂਪ ਵਿੱਚ ਉਹ ਵਸਤੂ ਵਾਚਕ ਨਾਮ ਆ ਕੰਗਾ ਉਹਦਾ ਮਹੱਤਵ ਆਪਾਂ ਸ਼ੁਰੂ ਚ ਕੀਤਾ। ਜਦੋਂ ਉਹਦਾ ਦੂਸਰਾ ਪੜਾਅ ਦੇਖਾਂਗੇ ਤੇ ਉਹ ਨਾਮ ਰੂਪ ਜਿਹੜਾ ਇੱਕ ਪਦਾਰਥ ਰੂਪ ਕੰਗਾ ਆ ਉਹ ਇੱਕ ਕਿਰਿਆ ਰੂਪ ਚ ਬਦਲਦਾ ਆ। ਉਹਨੂੰ ਅਸੀਂ ਸਿਰਫ ਇਦਾਂ ਨਹੀਂ ਆ ਜਿੱਦਾਂ ਅਸੀਂ ਘਰ ਵਿੱਚ ਕੋਈ ਚੀਜ਼ ਦੂਰੋਂ ਸਜਾ ਲੈਂਦੇ ਆ ਵੀ ਸਾਹਮਣੇ ਟਿਕਾ ਕੇ ਰੱਖੀ ਐ ਤੇ ਅਸੀਂ ਬਸ ਉਹਨੂੰ ਵੇਖਣਾ ਆ। ਇਹ ਗੁਰੂ ਸਾਹਿਬ ਜੀ ਨੇ ਸਾਨੂੰ ਵਰਤਨ ਲਈ ਦਿੱਤਾ ਆ। ਅਸੀਂ ਇਹਦੀ ਵਰਤੋਂ ਕਰਨੀ ਆ ਜਦੋਂ ਅਸੀਂ ਕੇਸਾਂ ਵਿੱਚ ਕੰਗਾ ਕਰਦੇ ਆ ਤੇ ਮੈਨੂੰ ਲੱਗਦਾ ਕਿ ਜਦੋਂ ਕੇਸਾਂ 'ਚ ਕੰਗਾ ਫਿਰਦਾ ਆ ਤੇ ਇਹ ਸਾਨੂੰ ਉਹ ਚੀਜ਼ ਯਾਦ ਦਿਵਾਉਂਦਾ ਆ ਵੀ ਕੇਸ ਕਿਉਂਕੇ ਸਿਰ ਤੇ ਨੇ ਤੇ ਸੇਰੀ ਤਾਂ ਅਸਲ ਵਿੱਚ ਸੁਰਤ ਹੈ ਇਸ ਕਰਕੇ ਗੁਰੂ ਸਾਹਿਬ ਜੀ ਨੇ ਮੱਥਾ ਟੇਕਣਾ ਸਿਰ ਅਰਪਣ ਕਰਨਾ ਖਾਸ ਕਰਕੇ ਲੋਕ ਵੀ ਸਿਰ ਮੰਗੇ ਕਿ ਮੈਨੂੰ ਸੁਰਤ ਦੀ ਕਨਵਰਜਨ ਚਾਹੀਦੀ ਆ ਮੈਂ ਸੁਰਤ ਨੂੰ ਕਨਵਰਟ ਕਰਨਾ ਆ ਸੁਰਤ ਵਿੱਚ ਬਦਲਾ ਲਿਆਉਣਾ ਆ ਸਰੀਰ ਤਾਂ ਉਹੀ ਸੀ ਭਾਈ ਮਨਜ ਜੀ ਦਾ ਜਿਹੜਾ ਕਬਰ ਦੀ ਪੂਜਾ ਵੀ ਕਰਦਾ ਸੀ ਸਰੀਰ ਤਾਂ ਉਹੀ ਸੀ ਭਾਈ ਲੈਣਾ ਜੀ ਦਾ ਵੀ ਜਿਹੜਾ ਬਾੜਾਂ ਚ ਜਾਂਦਾ ਸੀ ਪਰ ਗੁਰੂ ਸਾਹਿਬ ਜੀ ਨੇ ਸੁਰਤ ਦਾ ਜਿਹੜਾ ਨਾ ਉਹ ਬਦਲਾਅ ਪੈਦਾ ਕੀਤਾ ਸੁਰਤ ਵਿੱਚ ਜਦੋਂ ਅਸੀਂ ਕੰਗੇ ਨੂੰ ਸਿਰ ਵਿੱਚ ਫੇਰਦੇ ਹਾਂ ਤੇ ਦਰਅਸਲ ਇਹ ਸੁਰਤ ਦੇ ਬਦਲਾਅ ਦਾ ਇੱਕ ਸੂਚਕ ਆ ਇਸ ਲਈ ਇਹਨੂੰ ਜਿਹੜਾ ਤੇ ਸੁਰਤ ਦੇ ਬਦਲਾਅ ਦੇ ਸੂਚਕ ਵਿੱਚ ਉਹ ਵੇਖੂਗਾ ਤੇ ਸੰਕਲਪ ਨੂੰ ਸਮਝੂਗਾ ਉਹ ਤਾਂ ਕੇਸਾਂ ਜੀ ਰੱਖੂਗਾ ਕੋਈ ਇਤਿਹਾਸਕ ਤੱਥ ਵੀ ਸਾਡੇ ਸਾਹਮਣੇ ਮੌਜੂਦ ਹੈ ਪੀਰ ਬੁੱਧੂ ਸ਼ਾਹੀ ਤੁਸੀਂ ਗੱਲ ਆਖੀ ਸੀ ਜਾਂ ਜਿਸ ਸਤਕਾਰ ਨੂੰ ਲੈ ਕੇ ਜਾਂ ਕਕਾਰਾਂ ਦੀ ਬਹਾਲੀ ਨੂੰ ਲੈ ਕੇ ਕਕਾਰਾਂ ਦੇ ਸਤਕਾਰਤ ਬਹਾਲੀ ਨੂੰ ਲੈ ਕੇ ਸੰਗਤ ਸਾਹਮਣੇ ਗੁਰੂ ਪਾਸ਼ਾ ਨੇ ਕੋਈ ਕੋਤਕ ਰਚੇ ਹੋਣ ਹਾਂਜੀ ਬਿਲਕੁਲ ਜੀ ਗੁਰੂ ਸਾਹਿਬ ਜੀ ਦੇ ਜਿਹੜੇ ਇਹ ਸਭ ਤੋਂ ਵੱਡੀ ਤਾਂ ਪੰਗਾਣੀ ਦੇ ਯੋਧੇ ਸਾਨੂੰ ਵੀਰਵਾ ਜਿਹੜਾ ਮਿਲਦਾ ਫਿਰ ਗੁਰੂ ਸਾਹਿਬ ਜੀ ਦੇਖੋ ਜਿਸ ਦਿਨ ਇਕੱਠ ਕੀਤਾ ਖਾਲਸੇ ਦਾ ਦੂਰ ਦੂਰ ਤੱਕ ਹੁਕਮਨਾਮਾ ਸਾਹਿਬ ਭੇਜੇ ਗੁਰੂ ਸਾਹਿਬ ਜੀ ਨੇ ਵਿਸ਼ੇਸ਼ ਸੱਦੀ ਕਹ ਲਈਏ ਜਿੱਦਾਂ ਇਨਵੀਟੇਸ਼ਨ ਦਿੱਤਾ ਜੀ ਵੀ ਆਪਣੀ ਮਰਜ਼ੀ ਨਾਲ ਤੇ ਤੁਸੀਂ ਆਉਂਦੇ ਹੀ ਹੋ ਸਾਡੇ ਇਸ ਕੇਂਦਰੀ ਤਿਉਹਾਰ ਤੇ ਕੇਂਦਰੀ ਸਥਾਨ ਤੇ ਹੁਣ ਵਿਸ਼ੇਸ਼ ਕਰਕੇ ਪਹੁੰਚੋ ਹੁਣ ਵਿਸ਼ੇਸ਼ ਕਰਕੇ ਆ ਉਹਨਾਂ ਸੱਦਿਆਂ ਵਿੱਚੋਂ ਪਹਿਲੇ ਦਿਨ ਦਾ ਹੀ ਸਾਨੂੰ ਵੇਰਵਾ ਜਾਂ ਪਹਿਲੀ ਸੱਟੇ ਜਿਹੜਾ ਗੁਰੂ ਸਾਹਿਬ ਜੀ ਨੇ ਹੁਕਮ ਫਰਮਾਇਆ ਪੰਜ ਪਿਆਰਿਆਂ ਦਾ ਤੇ ਉਸ ਤੋਂ ਬਾਅਦ ਜਿਹੜਾ ਬਾਕੀ ਸੰਗਤ ਨੇ ਖੰਡੇ ਬਾਟੇ ਦੀ ਪਾਹਲ ਸ਼ਕੀ ਤੇ ਉੱਥੋਂ ਪਹਿਲੇ ਸਮੇਂ ਦਾ ਵੇਰਵਾ ਮਿਲਦਾ ਕਿ ਪਹਿਲੇ ਦਿਨ ਦੇ ਇਕੱਠ ਚੋਂ ਹੀ 20000 ਸਿੱਖ ਜਿਹੜੇ ਸੀ ਉਮਰਤਾਰੀ ਹੋਏ। ਅਮਰੀਦਾਰੀ ਹੋਏ। ਇਹਦਾ ਮਤਲਬ ਇੰਨੇ ਵੱਡੇ ਪੱਧਰ ਤੇ ਇੱਕਦਮ ਕੰਗੇ ਪੈਦਾ ਕਰ ਪਾਉਣੇ ਬਹੁਤ ਔਖਾ। ਔਖਾ ਸੀ। ਗੁਰੂ ਸਾਹਿਬ ਜੀ ਨੇ ਜਿਹੜਾ ਆਪਣੇ ਕਿਉਂਕਿ ਰੁਟੀਨ ਵਿੱਚ ਸਾਡੀ ਸਿੱਖਾਂ ਨੂੰ ਬਖਸ਼ਿਸ਼ ਕੀਤਾ ਸੀ ਜਾਂ ਆਮ ਜਨ ਸਧਾਰਨ ਦਾ ਵੀ ਆਪਣੇ ਕੇਸਾਂ ਨੂੰ ਸਵਾਰਨ ਦਾ ਤਰੀਕਾ ਹੀ ਉਸ ਵਕਤ ਇਹ ਸਾਧਨ ਸੀ ਕੰਗਾ ਤੇ ਕੁਝ ਕੁਲ ਮੌਜੂਦ ਵੀ ਹੋਣਗੇ। ਤੇ ਕੁਛ ਕੋਲ ਨਹੀਂ ਵੀ ਹੋਣਗੇ ਗੁਰੂ ਸਾਹਿਬ ਜੀ ਨੇ ਉਹ ਕਿੱਥੋਂ ਪ੍ਰਬੰਧ ਕੀਤਾ ਉਹ ਤੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਜੀ ਬੜੀ ਦੂਰ ਦ੍ਰਿਸ਼ਟੀ ਰੱਖਦੇ ਸੀ ਤੇ ਇਹਦੀ ਅਹਿਮੀਅਤ ਨੂੰ ਤੇ ਹੁਣ ਲਾਜ਼ਮ ਕਰਨਾ ਜਿਹੜਾ ਉਹਨੂੰ ਲਾਗੂ ਕਰਨਾ ਜਦੋਂ ਤੇ ਫਿਰ ਗੁਰੂ ਸਾਹਿਬ ਜੀ ਨੇ ਉਹਨੂੰ ਆਪ ਆਪਣੇ ਹੱਥੀਂ ਜਿਹੜਾ ਉਹ ਵਰਸਾ ਕੇ ਸਾਨੂੰ ਦਰਸਾਇਆ ਇਹ ਹੀ ਵੇਖਿਆ ਜਾਂਦਾ ਹੈ ਗੁਰੂ ਨਾਨਕ ਪਾਤਸ਼ਾਹ ਨੇ ਕਿਸਾਂ ਦੀ ਮਾਨਤਾ ਨੂੰ ਵੀ ਆਪਣੇ ਜੀਵਨ ਚ ਬੜਾ ਉੱਚਾ ਸਥਾਨ ਦਿੱਤਾ ਹੈ ਬਿਲਕੁਲ ਜੀ ਜੇ ਗੁਰੂ ਨਾਨਕ ਸਾਹਿਬ ਨੇ ਜਿੱਥੇ ਕੇਸਾਂ ਦੀ ਮਹਾਨਤਾ ਨੂੰ ਪਾਵੇ ਉਹ ਭਾਈ ਮਰਦਾਨੇ ਦੇ ਰੂਪ ਦੇ ਵਿੱਚ ਸਤਕਾਰਤਵ ਹਾਲ ਕਰਾਇਆ ਨੇ ਕੇਸਾਂ ਦਾ ਹਾਂਜੀ ਕੰਕੇਤੀ ਜਿਹੜੀ ਆਰੰਭਤਾ ਸ਼ਾਇਦ ਉੱਥੋਂ ਹੋ ਗੂ ਬਿਲਕੁਲ ਹੀ ਮੈਨੂੰ ਰੈਫਰੈਂਸ ਮਿਲਦਾ ਕਿਤੇ ਕੋਈ ਸਰੋਤ ਵਿੱਚ ਮੈਨੂੰ ਤਾਂ ਇਹੀ ਲੱਗਦਾ ਜੀ ਕਿ ਜਨ ਸਧਾਰਨ ਕੋਲ ਆਪਣੀ ਕੇਸਾਂ ਨੂੰ ਸਵਾਰਨ ਦਾ ਇਹੀ ਤਰੀਕਾ ਹੋਊਗਾ ਅੱਜ ਵੀ ਅਸੀਂ ਸਿਰਫ ਰੂਪ ਬਦਲਿਆ ਨਵੀਆਂ ਧਾਤਾਂ ਜਦੋਂ ਇਯਾਦ ਹੁੰਦੀਆਂ ਤੇ ਅਸੀਂ ਜਿਹਨਾਂ ਆਪਣੇ ਘਰ ਦੇ ਭਾਂਡੇ ਪਿੱਤਲ ਦੇ ਛੱਡ ਕੇ ਕਾਂਸੇ ਦੇ ਛੱਡ ਕੇ ਸਟੀਲ ਤੇ ਆ ਗਏ ਆ ਸਿਲਵਰ ਤੇ ਆ ਗਏ ਆ ਨਹੀਂ ਉਹ ਹੱਥ ਵਾਲੀਆਂ ਪੱਖੀਆਂ ਛੱਡ ਕੇ ਇਹ ਸੀ ਤੱਕ ਪਹੁੰਚ ਗਏ ਆ ਇਸੇ ਤਰ੍ਹਾਂ ਜਦੋਂ ਕਿਤੇ ਪਲਾਸਟਿਕ ਦਾ ਵਿਕਾਸ ਹੋਇਆ ਤੇ ਪਲਾਸਟਿਕ ਦੀ ਕੰੰਗੀ ਜਿਹੜੀ ਆ ਉਹ ਸਾਡੇ ਹੱਥਾਂ 'ਚ ਆਈ ਹੱਥਾਂ 'ਚ ਆਈ ਬਿਲਕੁਲ ਪਰ ਉਸ ਵਕਤ ਜਨ ਸਧਾਰਨ ਕੋਲ ਆਪਣੀ ਕੇਸ ਵਾਰਨ ਦਾ ਸਾਧਨ ਹੀ ਇਹ ਕੰੰਗਾ ਹੋਵੇਗਾ ਪਰ ਉਹ ਇਸ ਤਰ੍ਹਾਂ ਜਿੱਦਾਂ ਅੱਜ ਵੀ ਅਸੀਂ ਕੰੰਗੀ ਵਰਤਦੇ ਆਂ ਤੇ ਉਹ ਆਪਣੇ ਘਰ ਦੇ ਵਿੱਚ ਅਸੀਂ ਉਥੇ ਸ਼ੀਸ਼ੇ ਲਾ ਕੇ ਰੱਖ ਦਿੰਦੇ ਆਂ ਅਸੀਂ ਉਹਨੂੰ ਨਾਲ-ਨਾਲ ਨਹੀਂ ਚੱਕੀ ਫਿਰਦੇ ਇਸੇ ਤਰ੍ਹਾਂ ਉਹ ਕੰੰਗਾ ਜਿਹੜਾ ਵਰਤ ਕੇ ਇੱਕ ਘਰ ਦੇ ਸਾਂਝੇ ਥਾਂ ਤੇ ਪਿਆ ਰਹਿੰਦਾ ਹੋਊਗਾ ਸਾਰੀ ਉਸ ਕੰਗੇ ਨੂੰ ਹੋ ਸਕਦਾ ਵਰਤਦੇ ਹੋਣ ਜਨ ਸਧਾਰਨ ਪਰ ਗੁਰੂ ਸਾਹਿਬ ਜੀ ਨੇ ਉਹਨੂੰ ਲਾਜ਼ਮ ਦਿੱਤਾ ਕਿ ਇਹ ਉਥੇ ਰੱਖਣ ਵਾਲੀ ਚੀਜ਼ ਨਹੀਂ ਆ ਇਹ ਕੇਸਾਂ ਦੇ ਵਿੱਚ ਰੱਖਣਾ ਹੈ ਮਤਲਬ ਪਰਸਨਲ ਹੋਵੇ ਹਰ ਬੰਦੇ ਦਾ ਹਾਂ ਅੱਜ ਵੀ ਮੈਂ ਕਿਹਾ ਕਰਦਾ ਹਾਂ ਨਾ ਕਿ ਕਈ ਵਾਰ ਬੱਚਿਆਂ ਦੇ ਕੇਸ ਬਹੁਤ ਭਾਰੇ ਹੁੰਦੇ ਨੇ ਤੇ ਜਾਂ ਸਾਡੀਆਂ ਭੈਣਾਂ ਨੂੰ ਜਦੋਂ ਗੁੱਤ ਕਰਦੀਆਂ ਨੇ ਉਦੋਂ ਉਹਨਾਂ ਨੂੰ ਲੱਗਦਾ ਸੀ ਕੰਗਾ ਕਿਸ ਤਰ੍ਹਾਂ ਟਿਕਾਈਏ ਜਾਂ ਸਾਡੇ ਘਰਾਂ ਵਿੱਚ ਬੱਚੇ ਜਿਹੜੇ ਭਾਰੀ ਕੇਸਾਂ ਵਾਲੇ ਨੇ ਤੇ ਮੈਂ ਕਿਹਾ ਕਰਦਾ ਹਾਂ ਨਾ ਕਿ ਇੱਕ ਵੱਡਾ ਕੰਗਾ ਵੱਡੇ ਆਕਾਰ ਦਾ 6 ਇੰਚੀ 5 ਇੰਚੀ ਜਦੋਂ ਆਪਾਂ ਕੇਸ ਵਾਰਨੇ ਉਦੋਂ ਉਸ ਕੰਗੇ ਦੀ ਵਰਤੋਂ ਕਰ ਲਈ ਜਾਵੇ ਦੋਨੋਂ ਕੇਸਾਂ ਚ ਰੱਖਣਾ ਵਾ ਉਹਦਾ ਛੋਟਾ ਕੰਗਾ ਕੋ ਛੋਟਾ ਕੰਗਾ ਰੱਖ ਲਈਏ ਮਤਲਬ ਇਹ ਨਹੀਂ ਕਿ ਜਿਹੜਾ ਅਸੀਂ ਕੇਸਾਂ ਚ ਰੱਖਾਂ ਉਹਦੇ ਨਾਲ ਹੀ ਕੇਸ ਵਾਰੀਏ ਕੇਸਾਂ ਚ ਰੱਖਣ ਵਾਲਾ ਵੀ ਇੰਨਾ ਜ਼ਿਆਦਾ ਛੋਟਾ ਨਾ ਹੋਵੇ ਕਿ ਉਹ ਇੰਚਾਂ ਚ ਹੀ ਚਲ ਜਾਵੇ ਵੀ ਉਹ ਹੈਨਾ ਅਧìn ਛੀਦਾ ਹੋ ਜੇ ਇੰਨਾ ਕੋ ਹੋਵੇ ਵੀ ਜੇ ਸਾਨੂੰ ਮਤਲਬ ਵੱਡਾ ਕੰਗਾ ਨਾ ਵੀ ਮਿਲੇ ਤਾਂ ਅਸੀਂ ਆਪਣੇ ਕੇਸ ਜਿਹੜੇ ਆ ਉਸ ਵਾਰ ਸਕੀਏ ਹਾਂਜੀ ਉਹਨਾਂ ਨੂੰ ਸੋਹਣਾ ਬਣਾ ਸਕੀਏ ਅਕਸਰ ਹੀ ਵੇਖਿਆ ਜਾਂਦਾ ਜਦੋਂ ਕਲਗੀਧਰ ਪਾਸ਼ਾ ਨੇ ਖਾਲਸਾ ਪੰਥ ਦੀ ਸਾਇਨਾ ਕੀਤੀ ਤੇ ਕਕਾਰਾਂ ਦੀ ਪ੍ਰਮਾਨਤਾ ਨੂੰ ਬਹਾਲ ਕੀਤਾ ਹਾਂਜੀ ਪੱਕੇ ਤੌਰ ਤੇ ਲਾਜ਼ਮੀ ਤੌਰ ਤੇ ਕਕਾਰ ਕਹਿ ਦਿੱਤੇ ਹਾਂਜੀ ਤੁਸੀਂ ਕਹ ਲੱਖੀ ਸੀ ਕਿ 20000 ਸਿੱਖਾਂ ਨੇ ਉਦੋਂ ਅੰਮ੍ਰਿਤ ਪਨ ਕੀਤਾ ਜਦੋਂ ਕਲਗੀਧਰ ਪਾਸ਼ਾ ਨੇ ਪੰਜਾਂ ਦੀ ਚੋਣ ਕੀਤੀ ਹਾਂਜੀ ਪੰਜਾਂ ਦੀ ਚੋਣ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਸੰਗਤਾਂ ਆਈਆਂ ਕੀ ਉਸ ਸਮੇਂ ਕੋਈ ਸਾਨੂੰ ਇਹੋ ਜਿਹਾ ਬੇਰਵਾ ਮਿਲਦਾ ਗੁਰੂ ਸਾਹਿਬ ਨੇ ਕਕਾਰ ਪਵਾਏ ਜਾਂ ਕਕਾਰ ਕਿਤੋਂ ਤਿਆਰ ਕਰਵਾਏ ਜਾਂ ਸੰਗਤਾਂ 'ਕਕਾਰਾਂ ਦੀ ਪਹੁੰਚ ਕੀਤੀ ਖਾਸ ਕਰਕੇ ਕੰਗੇ ਦੀ ਗੱਲ ਕੀਤੀ ਜਾਂਦੀ ਬਿਲਕੁਲ ਜੀ ਇੱਕ ਸਾਨੂੰ ਪ੍ਰਾਤਨ ਸਰੋਤ ਦਾ ਬੇਰਵਾ ਮਿਲਦਾ ਕਿ ਜਦੋਂ ਗੁਰੂ ਸਾਹਿਬ ਜੀ ਕੱਲੇ-ਕੱਲੇ ਸਿੱਖ ਦੀ ਚੋਣ ਕਰਕੇ ਤੇ ਤੰਬੂ ਵਿੱਚ ਲੈ ਕੇ ਜਾਂਦੇ ਆ ਤੇ ਜਦੋਂ ਉਹ ਸਾਰੇ ਸਿੱਖ ਜਿਹੜੇ ਆ ਗੁਰੂ ਸਾਹਿਬ ਦੇ ਨਾਲ ਬਾਹਰ ਆਉਂਦੇ ਆ ਤੇ ਸਾਨੂੰ ਬੇਰਵਾ ਮਿਲਦਾ ਕਿ ਪੰਜ ਕਕਾਰ ਸੀਗ ਪਹਿਰਾਈ ਲੱਕ ਨਾਲ ਕਿਰਪਾਨ ਸੁਹਾਏ ਤੇੜ ਕਸ਼ਹਿਰਾ ਹੱਥੀ ਕੜਾ ਇਹ ਸਾਨੂੰ ਵੀਰਵਾ ਜਿਹੜਾ ਮਿਲਦਾ ਨਾਲ ਮਿਲਦਾ ਕੰਗਾ ਕੇਸਾਂ ਦੇ ਵਿੱਚ ਧਰਾ ਉਹ ਜਿਹੜਾ ਸਾਡਾ ਸਰੋਧ ਆ ਉਸ ਪਰਸਨ ਨੇ ਗੁਰੂ ਸਾਹਿਬ ਜੀ ਦੇ ਨਾਲ ਉਹਨਾਂ ਪੰਜ ਪਿਆਰਿਆਂ ਦਾ ਰੂਪ ਬਿਆਨ ਕੀਤਾ ਹਾਂਜੀ ਸੰਗਤ ਰੂਪ ਚ ਸਾਹਮਣੇ ਆਉਂਦਾ ਰੂਪ ਬਿਆਨ ਕੀਤਾ ਤੇ ਫਿਰ ਉਹਨਾਂ ਦੀ ਸੋਹਣੀ ਸ਼ਬ ਨੂੰ ਬਿਆਨ ਕਰਦੇ ਨੇ ਉਹ ਉਹਨਾਂ ਦਾ ਉਸ ਵਕਤ ਦਾ ਵੀਰਵਾ ਵੀ ਗੁਰੂ ਸਾਹਿਬ ਜੋ ਤਿਆਰ ਕਰਕੇ ਲੈ ਕੇ ਆਏ ਨੇ ਤੇ ਆਹ ਰੂਪ ਸੀ ਕਿ ਲੱਕ ਨਾਲ ਕਿਰਪਾਨ ਸੁਹਾਏ ਤੇ ਕੜਾ ਜਿਹੜਾ ਉਹਨਾਂ ਦਾ ਤੇੜ ਕਸ਼ਹਰਾ ਹੱਥੀਂ ਕੜਾ ਕੰਗਾ ਕੇਸਾਂ ਦੇ ਵਿੱਚ ਧਰਾ ਕੇਸਾਂ ਦੇ ਵਿੱਚ ਧਰਾ ਕੇ ਲੈਂਦਾ ਗੁਰੂ ਸਾਹਿਬ ਨੇ ਉਹਨਾਂ ਨੂੰ ਹਾਂ ਜਿਹੜੀ ਗੱਲ ਤੁਸੀਂ ਕੀਤੀ ਕਿ ਅਸੀਂ ਉਹ ਕਿਰਪਾਨ ਨਾਲ ਕਈ ਵਾਰੀ ਪਹਿਨ ਲੈਂਦੇ ਆ ਜਾਂ ਕਈ ਵਾਰ ਕੁਝ ਲੋਕ ਸਿਰਫ ਗਲੇ ਵਿੱਚ ਇੱਕ ਉਹ ਛੋਟੀ ਜੀ ਕਿਰਪਾਨ ਵੀ ਜਾਂ ਕੋਟਾ ਜਾਂ ਕੰਗਾ ਵੀ ਧਾਗੇ 'ਚ ਪੂਰ ਕੇ ਗਲੇ 'ਚ ਪਾ ਲੈਂਦੇ ਨੇ ਉਤੋਂ ਸਾਨੂੰ ਵੇਰਵਾ ਮਿਲਦਾ ਜੇ ਗੁਰੂ ਸਾਹਿਬ ਨੇ ਇਦਾਂ ਹੀ ਦੇਣਾ ਹੁੰਦਾ ਉਹਨਾਂ ਦੇ ਵੀ ਗੱਲ ਚ ਪਵਾ ਦਿੰਦੇ ਪਵਾ ਦਿੰਦੇ ਬਿਲਕੁਲ ਤੇ ਉਹ ਜਦਾਂ ਅਸੀਂ ਹੁਣ ਵੀ ਲੋਕ ਸਾਡੀਆਂ ਪੈਣਾ ਜੜੀਆਂ ਉਹਦੇ ਚ ਧਾਗਾ ਪਰੋ ਲੈਂਦੀਆਂ ਤਾਂ ਕਿ ਜੂੜੇ ਨਾਲ ਵਾਲ ਪਿਆ ਲਿਆ ਜਾਵੇ ਉਹਦਾ ਧਾਗਾ ਪਰੋ ਕੇ ਤੇ ਗੁਰੂ ਸਾਹਿਬ ਹੀ ਕਿਰਪਾ ਨਾਲ ਹੀ ਉਹਨਾਂ ਨੂੰ ਜਿਹੜਾ ਉਹ ਵਾਲ ਮਰਵਾ ਲਿਆਉਂਦੇ ਪਰ ਗੁਰੂ ਸਾਹਿਬ ਜੀ ਦਾ ਉਹ ਵੇਰਵਾ ਮਿਲਦਾ ਕੰਗਾ ਕੇਸਾਂ ਦੇ ਵਿੱਚ ਧਰਿਆ ਕੰਗਾ ਕੇਸਾਂ ਦੇ ਵਿੱਚ ਧਰਿਆ ਗਿਆ ਇਹ ਤੋਂ ਪਤਾ ਲੱਗਦਾ ਕਿ ਕੰਗਾ ਗੱਲ ਚ ਪਾਉਣ ਲਈ ਜਾਂ ਸਿਰੀ ਸਾਹਿਬ ਨਾਲ ਲਟਕਾਉਣ ਲਈ ਨਹੀਂ ਹੈਗਾ ਕੰਗਾ ਕੇਸਾਂ ਦੇ ਵਿੱਚ ਧਰਨ ਦੇ ਲਈ ਆ ਇਹ ਸਾਨੂੰ ਵੇਰਵੇ ਜਿਹੜੇ ਉਹ ਮਿਲਦੇ ਨੇ ਤੇ ਇੱਕ ਹੋਰ ਜਿਹੜਾ ਸੋਚਾ ਮੈਨੂੰ ਲੱਗਦੀ ਜਿਹੜਾ ਸਾਡਾ ਕੰਗਾ ਨਾ ਇਹ ਸਿੱਖ ਦੀ ਜ਼ਿੰਦਗੀ ਦੀ ਖੜੋਤ ਨੂੰ ਤੋੜ ਕੇ ਉਹਦੇ ਵਿੱਚ ਰਵਾਨਗੀ ਲਗਾਤਾਰਤਾ ਤੇ ਤਾਜ਼ਗੀ ਭਰਨ ਦਾ ਸੋਚ ਗਿਆ ਇੱਥੇ ਜਾ ਕੇ ਸਾਡਾ ਜਿਹੜਾ ਨਾ ਸੰਕਲਪ ਸਿੱਖੀ ਦਾ ਨਾ ਮੋٹے ਰੂਪ ਚ ਘੜੜ ਰੂਪ ਵਿੱਚ ਜਿਹੜਾ ਨਾ ਉਹ ਨਿਕਲ ਕੇ ਸਾਹਮਣੇ ਆਉਂਦਾ ਜਦੋਂ ਡੀਪਲੀ ਖਾਸ ਕਰ ਤੁਸੀਂ ਗੁਰੂ ਨਾਨਕ ਸਾਹਿਬ ਜੀ ਤੱਕ ਗੱਲ ਖੜੀ ਮਤਲਬ ਤੁਸੀਂ 1699 ਤੋਂ 1469 ਹਾਂ 1469 ਵੱਲ ਨੂੰ ਚੱਲਦੇ ਆ ਤੇ ਜਦੋਂ ਇਹਦੀ ਆਪਾਂ ਕੰਗੇ ਦੀ ਬੰਤਰ ਜਾਂ ਕੰਗੇ ਦੀ ਲਾਜ਼ਮੀ ਕਰਨ ਦੀ ਗੱਲ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ 'ਚ ਖੂਬ ਕੇ ਦੇਖਾਂਗੇ ਨਾ ਤੇ ਫਿਰ ਪਤਾ ਲੱਗਦਾ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ ਤੇ ਸਾਨੂੰ ਗੁਰਬਾਣੀ 'ਚੋਂ ਵੇਰਵੇ ਮਿਲਦੇ ਮੈਂ ਬਾਹਰ ਨਹੀਂ ਜਾਵਾਂਗਾ ਕੁਝ ਇਦਾਂ ਦੇ ਧਾਰਮਿਕ ਧੜੇ ਨਹੀਂ ਸੰਪਰਦਾਵਾਂ ਫਿਰਕੇ ਨਹੀਂ ਜਿੰਨਾ ਬਾਰੇ ਗੁਰੂ ਸਾਹਿਬ ਜੀ ਨੇ ਇਹ ਗੱਲ ਕੀਤੀ ਹੈ ਕਿ ਭੇਡਾਂ ਵਾਗੀ ਸਿਰ ਖੋਹਾਇਨ ਹੈ ਨਾ ਉਹ ਵਾਲਾਂ ਨੂੰ ਜਿਹੜਾ ਉਹ ਹੱਥ ਨੂੰ ਸਵਾਹ ਲਾ ਕੇ ਤੇ ਵਾਲ ਕੱਲਾ ਕੱਲਾ ਸਿਰ ਦਾ ਜਿਹੜਾ ਉਹ ਖਚਾ ਦਿੰਦੇ ਸੀ ਤੇ ਉਹ ਵੇਰਵਾ ਵੀ ਮਿਲਦਾ ਹੈ ਕਿ ਸਿਰ ਖੁਹਾਈ ਪੀ ਅਮਲਵਾਣੀ ਝੂਠਾ ਮੰਗ ਮੰਗ ਖਾਹੀ ਮਤਲਬ ਇੱਕ ਏਦਾਂ ਦਾ ਧੜਾ ਸੀ ਜਿਹੜਾ ਸਿਰ ਦੇ ਕੇਸਾਂ ਨੂੰ ਉਡਾ ਹੀ ਦਿੰਦਾ ਸੀ ਮਤਲਬ ਜਿਹਨੂੰ ਕਹਣਾ ਗੰਜ ਕਢਾ ਲੈਣੀ ਸਿਰ ਦੇ ਸਾਰੇ ਕੇਸ ਜਿਹੜੇ ਉਹ ਲਵਾ ਦੇਣੇ ਕੁਝ ਉਹ ਫਿਰਕੇ ਸੀ ਜਿਹੜੇ ਕੇਸ ਰੱਖਣ ਦੀ ਗਲਤਾਂ ਕਰਦੇ ਸੀ ਪਰ ਕੇਸਾਂ ਨੂੰ ਏਦਾਂ ਨਹੀਂ ਸੀ ਰੱਖਦੇ ਜਿਦਾ ਅਸੀਂ ਰੱਖਦੇ ਹਾਂ ਉਹ ਕੇਸਾਂ ਦਾ ਜਿਹਨੂੰ ਕਹਿੰਦੇ ਜਟਾਵਾ ਜਟਾਵਾ ਬਣ ਜਾਣੀ ਆ ਜਟਾਵਾ ਬਣ ਜਾਣੀਆਂ ਜਟਾਵਾ ਬਣ ਜਾਣੀਆਂ ਕੇਸਾਂ ਦੀ ਸਫਾਈ ਨਾ ਕਰਨੀ ਤੇ ਨੇਚਰਲੀ ਜਟਾਵਾ ਆਜੀ ਆ ਜੇ ਕੋਈ 8-10 ਦਿਨ ਨਾ ਨਹਵੇ ਕੇਸ ਨਾ ਹਰੇ ਕਰੇ ਤੇ ਆਪਾਂ ਕਹਿੰਨੇ ਪਰਾਂ ਉਹ ਤੇਰੇ ਸਿਰ ਚੋਂ ਬੋਣ ਢੀ ਆ ਬਿਲਕੁਲ ਉਹ ਨਾ ਨਹਾਉਣਾ ਤੇ ਨਾ ਕੇਸਾਂ ਨੂੰ ਸੁਵਾਰਨਾ ਉਹ ਜਟਾਵਾ ਬੱਜ ਜਾਂਦੀਆਂ ਸੀ ਅੱਛਾ ਇੱਕ ਹੋਰ ਗੱਲ ਜੀ ਜਦੋਂ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਦਾ ਜਿਹੜਾ ਨਿਰਮਲਾ ਪੱਖ ਹੈ ਨਾ ਨਿਰਮਲ ਪੱਖ ਉਹਨੂੰ ਹੋਰ ਡੂੰਘਾਈ ਨਾਲ ਵੇਖਾਂਗੇ ਤੇ ਉਹਨਾਂ ਲੋਕਾਂ ਨੇ ਇੱਕ ਸਿੰਬਲ ਦਿੱਤਾ ਵੀ ਜਿਹੜਾ ਜਟਾਵਾ ਬਣਾ ਕੇ ਤੁਰਿਆ ਫਿਰਦਾ ਆ ਇਹ ਨਿਰੰਕਾਰ ਦੀ ਰਾਹ ਤੇ ਤੁਰਨ ਆਇਆ ਗੁਰੂ ਸਾਹਿਬ ਜੀ ਨੇ ਉਸ ਸਿੰਬਲ ਸਟੇਟਸ ਨੂੰ ਜਿਹੜਾ ਨਾ ਉਹ ਕੱਟ ਆਫ ਕੀਤਾ ਉਹਨੂੰ ਉਹਦਾ ਖੰਡਨ ਕੀਤਾ ਜਦ ਕਿ ਸਿੱਖੀ ਚ ਪਰਵਾਣੀ ਨਹੀਂ ਸੀ ਸਿੱਖੀ ਚ ਪਰਵਾਣਗੀ ਨਹੀਂ ਉਹ ਜਟਾਵਾਂ ਉਹਦੇ ਬਾਈ ਦੀਆਂ ਜਦੋਂ ਕਈ ਲੋਕ ਨੇ ਆ ਸਮਾਜ ਸੇਵਕ ਨੇ ਆਪਣੇ ਵੀਰ ਵੀ ਹੈਗੇ ਜਿਹੜੇ ਕਿ ਇਹਲੇ ਆਮ ਜਿਹੜਾ ਸਧਾਰਨ ਬੰਦਾ ਜਿਹਨੇ ਅਜੇ ਕੋਈ ਡੰਡਪਖੰਡ ਨਹੀਂ ਕੀਤਾ ਉਹ ਕਮਲਾ ਰਾਮਲਾ ਤੁਰਿਆ ਫਿਰਦਾ ਤੇ ਉਹਨਾਂ ਦੇ ਕੇਸ ਵਾਰ ਦਿੰਦੇ ਨੇ ਲਿਆ ਕੇ ਪੰਜ ਸੱਤ ਵਾਰੀ ਚੰਗਾ ਸਾਬਨ ਸੁਬਨ ਲਾ ਕੇ ਸ਼ੈਂਪੂ ਪਾ ਕੇ ਨਵਾਉਂਦੇ ਨੇ ਤੇ ਜਟਾਵਾਂ ਖੋਲ ਦਿੰਦੇ ਨੇ ਜਟਾਵਾਂ ਹੈ ਕਿ ਇਹੀ ਤਾਂ ਹੈ ਹੋਰ ਤੇ ਕੁਝ ਨਹੀਂ ਹੈ ਪਰ ਉਹਨੂੰ ਇੱਕ ਧਾਰਮਿਕ ਸਿੰਬਲ ਸਮਝ ਲਿਆ ਗਿਆ ਧਾਰਮਿਕ ਹੋਣ ਦੀ ਨਿਸ਼ਾਨੀ ਇੱਕ ਧਾਰਮਿਕ ਆਗੂ ਵਾਂਗੂੰ ਉਹ ਨਿਸ਼ਾਨੀ ਸਮਝ ਲਿਆ ਗਿਆ ਗੁਰੂ ਸਾਹਿਬ ਜੀ ਨੇ ਉਹਦੇ ਮੁਕਾਬਲੇ ਤੇ ਸਾਨੂੰ ਕੰਗਾ ਦੇ ਕੇ ਸਾਨੂੰ ਚੇਤਾ ਕਰਾਇਆ ਕਿ ਕੇਸ ਕੇਸ ਹੀ ਰੱਖਣੇ ਆਂ ਕੀ ਬਾਤ ਹੈ ਇਨਾਂ ਨੂੰ ਜਟਾਵਾਂ ਨਹੀਂ ਬਣਨ ਦੇਣਾ ਤੁਸੀਂ ਤੇ ਗੱਲ ਕੀਤੀ ਸੀ ਕਿ ਗੁਰਨਾਨਕ ਪਾਤਸ਼ਾਹ ਦੇ ਸੰਕਲਪ ਤੇ ਸਿਧਾਂਤ ਤੇ ਹਾਂਜੀ ਕੁਝ ਪੱਕ ਸਾਡੇ ਸਾਹਮਣੇ ਇਹੋ ਜਿਹੇ ਵੀ ਆਉਂਦੇ ਨੇ ਕਿ ਅਸੀਂ ਇਹਨੂੰ ਸਾਇੰਟਿਫਿਕ ਵਿਗਿਆਨਕ ਢੰਗ ਨਾਲ ਜੋੜ ਕੇ ਵੇਖਦੇ ਆਂ ਜਦੋਂ ਕੰਗਾ ਸਿਰ ਦੇ ਉੱਪਰ ਵਾਰੀਦਾ ਤੇ ਕੁਝ ਐੋਜੀ એનર્ਜੀ ਕੇ ਐੋਜੀ ਊਰਜਾ ਪ੍ਰਕਾਸ਼ਮਾਨੋ ਕੇ ਸਾਡੇ ਸਾਹਮਣੇ ਆਂਦੀ ਤੇ ਬੋਡੀ ਨੂੰ ਕੁਝ ਨਵੇਖਲਾਪਨ ਸਾਡੇ ਸਾਹਮਣੇ ਦੇਖੋ ਵੀਰ ਜੀ ਆਪਾਂ ਰੁਟੀਨ ਚ ਕੰਗਾ ਕਰਦੇ ਆਂ ਹੂੰ ਸਵੇਰੇ ਵੀ ਕਰਦੇ ਆਂ ਸਵੇਰੇ ਉੱਠਦੇ ਆਂ ਸਾਰੀ ਵੀ ਕਰ ਲੈਨੇ ਇੱਕ ਵਾਰ ਘਰੋਂ ਦੁਰ ਲੱਗਿਆਂ ਦਸਤਾਰ ਦੀ ਤਿਆਰੀ ਵੇਲੇ ਵੀ ਕਰਦੇ ਆਂ ਆਪਾਂ ਘਰ ਜਾ ਕੇ ਫਿਰ ਜਦੋਂ ਦਸਤਾਰ ਆਪਾਂ ਉਤਾਰਦੇ ਆਂ ਤੇ ਆਪਾਂ ਫਿਰ ਵੀ ਕੰਗਾ ਕਰਦੇ ਆਂ ਤੇ ਜਦੋਂ ਕੰਗਾ ਕੇਸਾਂ ਵਿੱਚ ਫਿਰਦਾ ਆ ਸਿਰ ਦੇ ਉੱਪਰਲੀ ਚਮੜੀ ਨਾਲ ਟੱਚ ਕਰਦਾ ਆ ਤੇ ਦੇਖੋ ਸਿਰ ਤੋਂ ਲੈ ਕੇ ਪੈਰਾਂ ਤੱਕ ਇਹ ਕਰੀ ਐ ਜਿਹੜੀ ਆ ਨਾ ਚਰਨਾਟ ਜੀ ਚਰਨਾਟ ਜੀ ਫਿਰਦੀ ਆ ਤੇ ਜਦੋਂ ਆਪਾਂ ਕੇਸ ਨੂੰ ਸਵਾਰ ਲੈਂਦੇ ਆ ਤੇ ਫਿਰ ਆਪਾਂ ਉਹ ਤਾਜ਼ਗੀ ਜੀ ਵੀ ਮਹਿਸੂਸ ਕਰਦੇ ਜਿੱਦਾਂ ਸੁਰਤ ਜੀ ਆ ਗਈ ਹੁੰਦੀ ਨਾ ਤੇ ਅੱਖਾਂ ਵੀ ਐ ਲੱਗਦਾ ਜਿੱਦਾਂ ਖੁੱਲ ਜੀਆਂ ਗਈਆਂ ਹੁੰਦੀਆਂ ਦੇਖੋ ਇਹਦਾ ਵਿਗਿਆਨਿਕ ਇੱਕ ਕਾਰਨ ਤਾਂ ਹੈਗਾ ਕਿ ਲੱਕੜ ਦਾ ਕੰਗਾ ਜਿਹੜਾ ਆ ਉਹ ਚਮੜੀ ਨਾਲ ਸਪਰਸ਼ ਕਰਕੇ ਤੇ ਸਾਨੂੰ ਤਾਜ਼ਗੀ ਦਿੰਦਾ ਉਹਦੇ ਨਾਲ ਨਾਲ ਮੈਨੂੰ ਲੱਗਦਾ ਕਿ ਇਹਦਾ ਮਨੋਗਿਆਨਕ ਪੱਖ ਵੀ ਬਹੁਤ ਵੱਡਾ ਆ ਜਦੋਂ ਜਿਵੇਂ ਅਸੀਂ ਮਾਸਟਰ ਤਾਰਾ ਸਿੰਘ ਹੋਣਾ ਜੀ ਦੀ ਕੋਟੇਸ਼ਨ ਪੜ੍ਹਦੇ ਆਂ ਵੀ ਕਕਾਰ ਜਿਹੜੇ ਨੇ ਮੈਨੂੰ ਮੇਰੇ ਗੁਰੂ ਦੀ ਯਾਦ ਵਾਉਂਦੇ ਯਾਦ ਵਾਉਂਦੇ ਨੇ ਇੱਕ ਕਾਰ ਮੇਰਾ ਮੇਰੇ ਗੁਰੂ ਨਾਲ ਪਿਆਰ ਨੂੰ ਵਧਾਉਂਦੇ ਹੀ ਨੇ ਇਹ ਸੁਹਾਗਣ ਦਾ ਮੈਨੂੰ ਦੱਸਦੇ ਨੇ ਵੀ ਮੈਂ ਸੁਹਾਗਣਾਂ ਗੁਰੂ ਵਾਲੀ ਆ ਬਿਲਕੁਲ ਜਦੋਂ ਸੁਹਾਗਣ ਦੇ ਹੱਥ ਚੂੜਾ ਆ ਜਾਂ ਮਾਂਗ ਚ ਸੰਦੂਰ ਬੰਨਿਆ ਇਸੇ ਤਰ੍ਹਾਂ ਇਹ ਮੇਰੇ ਗੁਰੂ ਵੱਲੋਂ ਬਖਸ਼ੇ ਹੋਏ ਨਿਸ਼ਾਨ ਨੇ ਦੇਖੋ ਨਿਸ਼ਾਨੀ ਤਾਂ ਇੱਕ ਹੀ ਹੁੰਦੀ ਆ ਇਸ਼ਕ ਮਜਾਜੀ ਵਾਲੇ ਤੇ ਥੱਪੜ ਪੈ ਜੇ ਤੇ ਉਹ ਵੀ ਕਹਿੰਦੇ ਹੁਣ ਮਮੂ ਨਹੀਂ ਤੋਣਾ ਦੱਸ ਦੇਣਾ ਨਾ ਤੇ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜੀਆਂ ਨਿਸ਼ਾਨੀਆਂ ਆਪਣੀ ਇਸ਼ਕ ਹਕੀਕੀ ਦੀਆਂ ਇੱਕ ਸਿੱਖ ਦਾ ਗੁਰੂ ਨਾਲ ਇਸ਼ਕ ਇੱਕ ਸਿੱਖ ਦਾ ਖੁਦਾ ਨਾਲ ਇਸ਼ਕ ਉਹ ਦਿੱਤੀਆਂ ਨੇ ਤੇ ਉਹਨਾਂ ਨੂੰ ਤਾਂ ਇੱਕ ਸੁਹਾਗਣ ਵਾਂਗ ਫਿਰ ਸਾਹਮਣੇ ਕੀ ਰੱਖਿਆ ਜਾਂਦਾ ਹੈ ਤੇ ਜਿਹੜਾ ਉਹ ਅਹਿਮੀਅਤ ਸਮਝ ਲੈਂਦਾ ਜਿਵੇਂ ਸੰਧੂਰ ਦੀਆਂ ਡੱਬੀਆਂ ਭਰੀਆਂ ਤੇ ਉਹ ਸ਼ਿੰਗਾਰ ਵਾਲੇ ਬਕਸੇ ਚ ਪਈਆਂ ਨੇ ਉਹਦੀ ਕੀ ਅਮਤ ਹੈਨਾ ਇਸੇ ਤਰ੍ਹਾਂ ਨਾਲ ਕੰਗਾ ਸਾਡੀ ਘਰ ਦੇ ਉਹ ਸ਼ੀਸ਼ੇ ਲਾਗੇ ਤਾਂ ਵਿਆਹ ਤਿਆਰੀ ਵੇਲੇ ਜਿਹੜਾ ਅਸੀਂ ਵਰਤਦੇ ਹਾਂ ਡਰੈਸਿੰਗ ਟੇਬਲ ਵਰਤਦੇ ਹਾਂ ਪਰ ਕੇਸਾ ਚ ਨਹੀਂ ਹੈ ਕੇਸਾ ਚ ਨਹੀਂ ਤਾਂ ਤਾਂ ਫਾਇਦਾ ਕੋਈ ਨਹੀਂ ਚੂੜਾ ਤਾਂ ਹੈ ਪਰ ਉਹ ਮੈਂ ਲਾ ਕੇ ਇੱਕ ਸੁਹਾਗਣ ਨੇ ਵਿਆਹੀ ਕੁੜੀ ਨੇ ਡੱਬੇ ਚ ਪਾ ਕੇ ਰੱਖ ਲਿਆ ਹੱਥ ਚ ਨਹੀਂ ਪਾਇਆ ਤਾਂ ਲੋਕ ਉਹਨੂੰ ਕੀ ਆਖਦੇ ਨੇ ਹੈਨਾ ਇਸੇ ਤਰ੍ਹਾਂ ਜੇ ਅਸੀਂ ਉਹ ਕੰਗਾ ਤਾਂ ਹੈ ਪਰ ਉਹ ਇੱਕ ਧਾਗੇ ਚ ਬਰੋ ਕੇ ਸਿਰ ਗਲ ਚ ਪਾਇਆ ਜਾਂ ਸੀ ਸ੍ਰੀ ਸਾਹਿਬ ਨਾਲ ਉਹਨੂੰ ਲਟਕਾਇਆ ਤੇ ਉਹ ਮਹੱਤਵ ਤੇ ਅਹਿਮੀਅਤ ਮੈਨੂੰ ਲੱਗਦਾ ਤੇ ਫਰਕ ਬਹੁਤ ਜ਼ਿਆਦਾ ਪਤਾ ਲੱਗ ਜਾਣਾ ਚਾਹੀਦਾ ਇੰਨੀਆਂ ਗੱਲਾਂ ਤੋਂ ਸੱਚਮੁੱਚ ਗੁਰੂ ਕੀ ਪਿਆਰੀ ਸਾਦ ਸੰਗਤ ਜੀ ਬੜੀ ਹੈਰਾਨਗੀ ਹੁੰਦੀ ਹੈ ਇੱਕ ਪਾਸੇ ਗੁਰੂ ਨਾਲ ਪਿਆਰ ਗੁਰੂ ਨਾਲ ਮੁਹੱਬਤ ਵੀ ਕਰਦੇ ਆ ਪਰੰਤੂ ਗੁਰੂ ਦੀ ਮੰਨਣ ਨੂੰ ਤਿਆਰ ਨਹੀਂ ਬੜੀ ਸੁਣੀਆ ਉਦਾਹਰਣਾ ਦੇ ਕੇ ਇਹਨਾਂ ਨੇ ਕੰਗੇ ਬਾਰੇ ਸਾਡੇ ਸਾਹਮਣੇ ਉਹ ਤੱਤ ਰੱਖਿਆ ਜਿਹੋ ਜੀ ਮਰਜੀ એનર્ਜੀ એનર્ਜੀ ਸਾਨੂੰ ਮਿਲੇ ਸਰੀਰ ਦੀ ਸਾਡੇ ਖੂਨ ਦਾ ਦੌਰਾ ਚੱਲ ਪਵੇ ਸਾਨੂੰ ਤਰੋ ਤਾਜ਼ਗੀ ਮਿਲ ਜਾਵੇ ਸਰੀਰ ਦੀ ਇਹ ਪੱਖ ਦੂਜਾ ਹੈ ਪਰੰਤੂ ਜਿਹੜਾ ਅਹਿਮ ਪੱਖ ਹੈ ਕਿ ਅਸੀਂ ਗੁਰੂ ਵਾਲੇ ਆ ਸਾਡਾ ਸਿਰ ਦਾ ਸਾਈਂ ਮੌਜੂਦ ਹੈ ਸਿਰਫ ਇਹੀ ਪੰਜ ਕਕਾਰ ਸਾਨੂੰ ਦੱਸਦੇ ਨੇ ਕਿ ਸਾਡੇ ਸਿਰ ਦਾ ਸਾਈਂ ਅਜੇ ਮੌਜੂਦ ਹੈ ਅਸੀਂ ਗੁਰੂ ਵਾਲੇ ਆ ਇੰਨਾ ਕੋ ਪਿਆਰ ਅਸੀਂ ਆਪਣੇ ਕਕਾਰਾਂ ਦੇ ਨਾਲ ਕਰੀਏ ਇੰਨਾ ਕੋ ਸਤਕਾਰ ਗੁਰੂ ਪਾਤਸ਼ਾਹ ਵੱਲ ਬਖਸ਼ੇ ਕੋਈ ਕਕਾਰਾਂ ਦਾ ਕਰੀਏ ਸਾਨੂੰ ਵਿਗਿਆਨਿਕ ਪੱਖ ਵੀ ਸਾਨੂੰ ਮਨੋਵਿਗਿਆਨ ਪੱਖ ਵੀ ਸਾਨੂੰ ਸ਼ਿਰਕ ਪੱਖ ਵੀ ਦੂਸਰੇ ਪਾਸੇ ਲੱਗਣਗੇ ਪਹਿਲੀ ਗੱਲ ਇਹੀ ਯਾਦ ਰੱਖਿਏ ਕਿ ਅਸੀਂ ਗੁਰੂ ਵਾਲੇ ਆ ਅਸੀਂ ਸੁਹਾਗਣ ਆ ਕਿਉਂਕਿ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਕਕਾਰ ਅਸੀਂ ਅੰਗੀਕਾਰ ਕੀਤੇ ਨੇ ਅਸੀਂ ਗ੍ਰਹਿਣ ਕੀਤੇ ਨੇ ਸੱਚਮੁੱਚ ਹਰਦੀਪ ਸਿੰਘ ਜੀ ਬੜੀ ਖੁਸ਼ੀ ਹੋਈ ਅੱਜ ਕਕਾਰਾਂ ਦੀ ਅਹਿਮੀਅਤ ਵਿੱਚੋਂ ਕੰਗੇ ਬਾਰੇ ਜਾਣ ਕੇ ਗੁਰੂ ਕਿਰਪਾ ਕਰੇ ਤੁਹਾਡਾ ਇਹ ਪੜਨ ਦਾ ਟੰਗ ਤੁਹਾਡਾ ਇਹ ਗੁਰ ਇਤਿਹਾਸ ਗੁਰ ਸਿਧਾਂਤਾਂ ਨੂੰ ਜਾਣਨ ਦਾ ਟੰਗ ਕਿਵ ਤੁਹਾਡੇ ਤੱਕ ਨਾ ਰਵੇ ਇਹ ਸੰਗਤ ਅ ਘਰ ਘਰ ਜਾਵੇ ਤੁਹਾਡਾ ਇੱਕ ਇੱਕ ਬਹੁ ਮਿੱਲੀ ਸ਼ਬਦ ਜੋ ਤੁਸੀਂ ਸੰਗਤਾਂ ਨਾਲ ਸਾਂਝੇ ਕੀਤੇ ਨੇ ਸੰਗਤਾਂ ਦੇ ਹਿਰਦੇ ਵਿੱਚ ਇੱਕ ਗੁਰੂ ਪ੍ਰਤੀ ਪਿਆਰ ਤੇ ਗੁਰੂ ਪ੍ਰਤੀ ਸਤਿਕਾਰ ਜਾਗ ਪਵੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਗੁਰ ਕੀ ਪਿਆਰੀ 사ਸੰਗਤ ਜੀ ਇਹ ਸਿੱਖ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਪੀਟੀਸੀ ਦੀ ਇੱਕ ਨਿਮਾਣੀ ਜੀ ਪੇਸ਼ਕਸ਼ ਕਕਾਰ ਸਾਡੀ ਪਛਾਣ ਦੇ ਵਿੱਚੋਂ ਅੱਜ ਕੰਗੇ ਦੇ ਉੱਪਰ ਗੱਲਬਾਤ ਕੀਤੀ ਹੈ ਆਸ ਕਰਦੇ ਹਾਂ ਇਹ ਪ੍ਰੋਗਰਾਮ ਬਹੁਤ ਹੀ ਆਨੰਦਮਈ ਲੱਗਿਆ ਹੋਵੇਗਾ ਇਸ ਆਸ ਨਾਲ ਨੂੰ ਸਾਨੂੰ ਦਿਵਾ ਗਿਆ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ